ਓ ਭਰਾ ਜੀ ਤੇ ਭੈਣ ਜੀ, ਅੱਜ ਮੈਂ ਤੁਹਾਨੂੰ ਇੱਕ ਅਜਿਹੀ ਗੱਲ ਦੱਸਣ ਲੱਗਾ ਹਾਂ ਜੋ ਸੁਣ ਕੇ ਸ਼ਾਇਦ ਤੁਹਾਡੇ ਮਨ ਵਿੱਚ ਵੀ ਉਹੀ ਸੋਚ ਆ ਜਾਵੇ ਜੋ ਮੇਰੇ ਮਨ ਵਿੱਚ ਆਈ ਸੀ ਜਦੋਂ ਮੈਂ ਪਹਿਲੀ ਵਾਰ ਸੁਣੀ ਸੀ। ਇਹ ਗੱਲ ਕੋਈ ਕਿਤਾਬੀ ਨਹੀਂ, ਕੋਈ ਬਣਾਈ ਹੋਈ ਕਹਾਣੀ ਨਹੀਂ, ਇਹ ਸੱਚਾਈ ਹੈ ਜੋ ਪੁਰਾਣੇ ਲੋਕ ਆਪਣੇ ਤਜਰਬੇ ਨਾਲ ਸਾਨੂੰ ਦੱਸਦੇ ਆਏ ਨੇ। ਸਾਡੇ ਘਰ ਵਿੱਚ ਬਚਪਨ ਤੋਂ ਸੁਣਦੇ ਆ ਰਹੇ ਹਾਂ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਕੁਝ ਕੰਮ ਕਰਨੇ ਮਨ੍ਹਾ ਨੇ ਤੇ ਕੁਝ ਕੰਮ ਕਰਨ ਨਾਲ ਸੁੱਖ, ਸ਼ਾਂਤੀ ਤੇ ਧਨ ਲਾਭ ਆਉਂਦਾ ਹੈ। ਪਰ ਅੱਜ ਦੇ ਸਮੇਂ ਵਿੱਚ ਸਾਡੇ ਵਿੱਚੋਂ ਬਹੁਤ ਲੋਕ ਇਹਨਾਂ ਗੱਲਾਂ ਨੂੰ ਸਿਰਫ ਮਜ਼ਾਕ ਜਾਂ ਅੰਧਵਿਸ਼ਵਾਸ ਮੰਨ ਲੈਂਦੇ ਨੇ, ਜਦ ਤੱਕ ਕਿ ਕੋਈ ਘਟਨਾ ਆਪਣੀ ਅੱਖਾਂ ਨਾਲ ਨਾ ਵੇਖੀਏ। ਝਾੜੂ ਦੀ ਅਹਿਮੀਅਤ। ਝਾੜੂ ਇੱਕ ਆਮ ਚੀਜ਼, ਪਰ ਇਸ ਨਾਲ ਜੁੜੀਆਂ ਧਾਰਮਿਕ, ਆਧਿਆਤਮਿਕ ਤੇ ਮਨੋਵਿਗਿਆਨਿਕ ਗੱਲਾਂ ਬਹੁਤ ਡੂੰਘੀਆਂ ਨੇ। ਪੁਰਾਣੇ ਲੋਕ ਕਹਿੰਦੇ ਸਨ, ਝਾੜੂ ਲਕਸ਼ਮੀ ਮਾਂ ਦਾ ਰੂਪ ਹੈ, ਇਸ ਦੀ ਬੇਇੱਜ਼ਤੀ ਨਾ ਕਰੋ। ਬਚਪਨ ਵਿੱਚ ਮੈਂ ਸੋਚਦਾ ਸੀ, ਲਕਸ਼ਮੀ ਮਾਂ ਦਾ ਰੂਪ, ਇਹ ਤਾਂ ਸਿਰਫ ਬਾਂਸ ਤੇ ਤੀਲੀਆਂ ਦਾ ਗੱਠਾ ਹੈ। ਪਰ ਵੱਡਾ ਹੋ ਕੇ ਸਮਝ ਆਇਆ, ਇਹ ਘਰ ਦੀ ਸਫਾਈ ਤੇ ਸੁੱਖ ਸਮਰਿੱਧੀ ਦਾ ਪ੍ਰਤੀਕ ਹੈ। ਜਿਵੇਂ ਅਸੀਂ ਘਰ ਨੂੰ ਸਾਫ਼ ਕਰਦੇ ਹਾਂ, ਤਿਵੇਂ ਹੀ ਆਪਣੀ ਜ਼ਿੰਦਗੀ ਤੋਂ ਮਾੜੀਆਂ ਸੋਚਾਂ ਤੇ ਗਲਤੀਆਂ ਨੂੰ ਦੂਰ ਕਰਨਾ ਚਾਹੀਦਾ ਹੈ। ਰਾਤ ਨੂੰ ਝਾੜੂ ਕਿਉਂ ਨਹੀਂ? ਰਾਤ ਦਾ ਸਮਾਂ ਸ਼ਾਂਤੀ ਦਾ ਸਮਾਂ ਹੁੰਦਾ ਹੈ। ਘਰ ਦੀ ਐਨਰਜੀ ਸਾਰੇ ਦਿਨ ਦੀ ਹਲਚਲ ਤੋਂ ਬਾਅਦ ਸੈਟਲ ਹੋ ਜਾਂਦੀ ਹੈ। ਜੇ ਅਸੀਂ ਇਸ ਵੇਲੇ ਝਾੜੂ ਲਾ ਕੇ ਕੂੜਾ ਬਾਹਰ ਸੁੱਟਦੇ ਹਾਂ, ਤਾਂ ਉਹ ਐਨਰਜੀ ਵੀ ਘਰ ਤੋਂ ਬਾਹਰ ਚਲੀ ਜਾਂਦੀ ਹੈ। ਇਸ ਕਰਕੇ ਪੁਰਾਣੇ ਲੋਕ ਕਹਿੰਦੇ ਸਨ, ਪੈਸਾ ਟਿਕਦਾ ਨਹੀਂ, ਸੁੱਖ ਸ਼ਾਂਤੀ ਘੱਟ ਹੁੰਦੀ ਹੈ। ਮੇਰੇ ਪਿੰਡ ਵਿੱਚ ਇੱਕ ਘਰ ਸੀ ਜਿੱਥੇ ਹਮੇਸ਼ਾ ਪੈਸੇ ਦੀ ਕਮੀ ਰਹਿੰਦੀ ਸੀ। ਮਰਦ ਪਰਦੇਸ ਵਿੱਚ ਕੰਮ ਕਰਦਾ ਸੀ, ਪੈਸੇ ਭੇਜਦਾ ਸੀ, ਪਰ ਪਤਾ ਨਹੀਂ ਕਿਵੇਂ ਉਹ ਪੈਸੇ ਆਉਣ ਤੋਂ ਪਹਿਲਾਂ ਹੀ ਖਤਮ ਹੋ ਜਾਂਦੇ ਸਨ। ਘਰ ਦੇ ਅੰਦਰ ਅਕਸਰ ਝਗੜੇ ਰਹਿੰਦੇ, ਬੱਚਿਆਂ ਦੀ ਪੜ੍ਹਾਈ 'ਚ ਰੁਕਾਵਟ, ਮਹਿਲਾਵਾਂ ਦੇ ਚਿਹਰੇ ਤੇ ਤਣਾਅ ਤੇ ਹਰ ਵੇਲੇ ਕੋਈ ਨਾ ਕੋਈ ਗਮੀ ਦਾ ਮਾਹੌਲ। ਇੱਕ ਦਿਨ ਉਸ ਘਰ ਦੀ ਵੱਡੀ ਬੀਬੀ, ਜੋ ਬਹੁਤ ਹੀ ਸਾਦੀ ਸੁਭਾਅ ਵਾਲੀ ਸੀ, ਮੇਰੀ ਮਾਂ ਦੇ ਕੋਲ ਆਈ। ਉਹ ਕਹਿੰਦੀ, ਕੁੜੀਏ, ਕੋਈ ਉਪਾਅ ਦੱਸ, ਪੈਸਾ ਘਰ ਵਿੱਚ ਟਿਕੇ ਤੇ ਸੁੱਖ ਸ਼ਾਂਤੀ ਆਵੇ। ਮੇਰੀ ਮਾਂ ਨੇ ਬੜੀ ਸਧਾਰਨ ਗੱਲ ਦੱਸੀ, ਰਾਤ ਨੂੰ ਝਾੜੂ ਨੂੰ ਆਪਣੇ ਰੱਖ ਵਿੱਚ ਨਾ ਰੱਖੋ, ਉਸ ਨੂੰ ਸਾਫ਼ ਕਰਕੇ ਇੱਕ ਪਾਸੇ ਰੱਖ ਦਿਓ ਤੇ ਪੈਰ ਨਾ ਲੱਗਣ ਦਿਓ। ਨਾਲ ਹੀ ਇਹ ਵੀ ਕਿਹਾ, ਝਾੜੂ ਮਾਰਦਿਆਂ ਮਨ ਵਿੱਚ ਅਰਦਾਸ ਕਰੋ ਕਿ ਜਿਵੇਂ ਧੂੜ ਦੂਰ ਹੋ ਰਹੀ ਹੈ, ਤਿਵੇਂ ਘਰ ਦੀਆਂ ਮੁਸੀਬਤਾਂ ਵੀ ਦੂਰ ਹੋਣ। ਬਦਲਾਅ ਦੀ ਸ਼ੁਰੂਆਤ। ਕੁਝ ਹਫ਼ਤਿਆਂ ਬਾਅਦ ਉਹ ਬੀਬੀ ਖੁਦ ਆ ਕੇ ਕਹਿੰਦੀ, ਕੁੜੀਏ, ਪਤਾ ਨਹੀਂ ਕੀ ਹੋਇਆ, ਪਰ ਉਸ ਦਿਨ ਤੋਂ ਘਰ ਵਿੱਚ ਝਗੜੇ ਘੱਟ ਹੋ ਗਏ ਨੇ। ਪੈਸਾ ਵੀ ਹੁਣ ਟਿਕਦਾ ਹੈ ਤੇ ਸਭ ਤੋਂ ਵੱਡੀ ਗੱਲ, ਅਸੀਂ ਇਕੱਠੇ ਬੈਠ ਕੇ ਖਾਣ ਲੱਗ ਪਏ ਹਾਂ। ਉਹ ਗੱਲ ਮੇਰੇ ਦਿਲ ਵਿੱਚ ਘੁਸ ਗਈ। ਕਈ ਵਾਰੀ ਵੱਡੇ ਬਦਲਾਅ ਲਈ ਵੱਡੇ ਕੰਮ ਦੀ ਲੋੜ ਨਹੀਂ ਹੁੰਦੀ, ਸਿਰਫ ਨੀਅਤ ਤੇ ਸਹੀ ਸਮੇਂ ਤੇ ਸਹੀ ਕੰਮ ਦੀ ਲੋੜ ਹੁੰਦੀ ਹੈ।
ਆਧਿਆਤਮਿਕ ਪੱਖ। ਧਾਰਮਿਕ ਪੱਖ ਤੋਂ ਵੇਖੀਏ ਤਾਂ ਝਾੜੂ ਮਾਂ ਲਕਸ਼ਮੀ ਦੀ ਪ੍ਰਤੀਕ ਹੈ। ਝਾੜੂ ਦੀ ਸਫਾਈ ਤੇ ਉਸ ਦੀ ਇੱਜ਼ਤ ਰੱਖਣ ਨਾਲ ਘਰ ਵਿੱਚ ਮਾਂ ਲਕਸ਼ਮੀ ਦਾ ਆਸ਼ੀਰਵਾਦ ਬਣਿਆ ਰਹਿੰਦਾ ਹੈ। ਮਨੋਵਿਗਿਆਨਕ ਪੱਖ ਤੋਂ ਵੇਖੀਏ ਤਾਂ ਰਾਤ ਨੂੰ ਘਰ ਸਾਫ਼ ਕਰਨਾ ਤੇ ਕੂੜਾ ਬਾਹਰ ਸੁੱਟਣਾ, ਇਹ ਦਿਮਾਗ ਨੂੰ ਖਾਲੀ ਮਹਿਸੂਸ ਕਰਵਾ ਸਕਦਾ ਹੈ, ਜਿਸ ਨਾਲ ਅਣਜਾਣੇ ਤੌਰ ਤੇ ਅਸੀਂ ਘਾਟ ਦਾ ਅਹਿਸਾਸ ਕਰਦੇ ਹਾਂ। ਪਰ ਆ, ਇਹ ਤਾਂ ਸਿਰਫ ਸ਼ੁਰੂਆਤ ਹੈ। ਅਗਲੇ ਭਾਗ ਵਿੱਚ ਮੈਂ ਤੁਹਾਨੂੰ ਇੱਕ ਹੋਰ ਅਜਿਹੀ ਘਟਨਾ ਦੱਸਾਂਗਾ ਜਿਸ ਵਿੱਚ ਇਹੀ ਰਾਤ ਵਾਲਾ ਉਪਾਅ ਕਿਸੇ ਦੀ ਕਿਸਮਤ ਬਦਲ ਗਿਆ ਸੀ। ਇਹ ਗੱਲ ਤਕਰੀਬਨ ਦਸ ਸਾਲ ਪਹਿਲਾਂ ਦੀ ਹੈ। ਸਾਡੇ ਨੇੜੇ ਇੱਕ ਛੋਟੇ ਜਿਹੇ ਸ਼ਹਿਰ ਵਿੱਚ ਇੱਕ ਮਿਠਾਈ ਵਾਲਾ ਬੰਦਾ ਸੀ, ਨਾਮ ਸੀ ਬੰਸੀ ਲਾਲ। ਦੁਕਾਨ ਛੋਟੀ ਸੀ, ਪਰ ਉਸ ਦੀ ਮਿਹਨਤ ਬੇਮਿਸਾਲ ਸੀ। ਸਵੇਰੇ ਪੰਜ ਵਜੇ ਉੱਠ ਕੇ ਦੁਕਾਨ ਸਾਫ਼ ਕਰਦਾ, ਮਿਠਾਈ ਤਿਆਰ ਕਰਦਾ ਤੇ ਰਾਤ ਦੇ ਗਿਆਰਾਂ ਵਜੇ ਤੱਕ ਕੰਮ ਕਰਦਾ। ਪਰ ਗੱਲ ਇਹ ਸੀ ਕਿ ਕਿੰਨੀ ਵੀ ਮਿਹਨਤ ਕਰ ਲਏ, ਪੈਸਾ ਹੱਥ ਵਿੱਚ ਨਹੀਂ ਟਿਕਦਾ ਸੀ। ਮੁਨਾਫਾ ਹੋਣ ਦੀ ਬਜਾਏ ਕਰਜ਼ਾ ਵੱਧਦਾ ਜਾ ਰਿਹਾ ਸੀ। ਲੋਕ ਕਹਿੰਦੇ, ਸ਼ਾਇਦ ਕਿਸਮਤ ਨਾਲ ਦੋਖ ਹੈ। ਬਦਲਾਅ ਦੀ ਸ਼ੁਰੂਆਤ। ਇੱਕ ਦਿਨ ਉਹ ਮੇਰੇ ਪਿਤਾ ਜੀ ਨੂੰ ਮਿਲਣ ਆਇਆ। ਪਿਤਾ ਜੀ ਨੇ ਬੜੀ ਸਾਦਾ ਗੱਲ ਪੁੱਛੀ, ਤੂੰ ਰਾਤ ਨੂੰ ਦੁਕਾਨ ਬੰਦ ਕਰਨ ਤੋਂ ਬਾਅਦ ਕੀ ਕਰਦਾ ਹੈ? ਬੰਸੀ ਲਾਲ ਕਹਿੰਦਾ, ਸਾਫ਼ ਸਫਾਈ ਕਰਦਾ ਹਾਂ, ਝਾੜੂ ਲਾ ਕੇ ਸਾਰਾ ਕੂੜਾ ਬਾਹਰ ਸੁੱਟ ਦਿੰਦਾ ਹਾਂ, ਫਿਰ ਘਰ ਚਲਾ ਜਾਂਦਾ ਹਾਂ। ਪਿਤਾ ਜੀ ਨੇ ਉਸ ਨੂੰ ਸਮਝਾਇਆ, ਪੁੱਤ, ਕੂੜਾ ਤਾਂ ਸਾਫ਼ ਕਰ, ਪਰ ਰਾਤ ਨੂੰ ਝਾੜੂ ਮਾਰ ਕੇ ਸਾਰਾ ਬਾਹਰ ਨਾ ਸੁੱਟ। ਰਾਤ ਦੀ ਸ਼ਾਂਤੀ ਵਿੱਚ ਤੂੰ ਆਪਣੇ ਕਾਰੋਬਾਰ ਦੀ ਐਨਰਜੀ ਵੀ ਬਾਹਰ ਕਰ ਦਿੰਦਾ ਹੈ। ਝਾੜੂ ਲਾ ਕੇ ਸਾਫ਼ ਕਰ, ਪਰ ਕੂੜਾ ਸਵੇਰੇ ਸੁੱਟ। ਵਕਫਾ ਵਕਫਾ ਵਕਫਾ। ਨਤੀਜਾ, ਬੰਸੀ ਲਾਲ ਨੇ ਇਹ ਗੱਲ ਮੰਨ ਲਈ। ਕੁਝ ਹੀ ਮਹੀਨਿਆਂ ਵਿੱਚ ਉਸ ਦਾ ਕਰਜ਼ਾ ਘਟਣਾ ਸ਼ੁਰੂ ਹੋ ਗਿਆ। ਗਾਹਕ ਵਧਣ ਲੱਗੇ ਤੇ ਆਮਦਨ ਪਹਿਲਾਂ ਤੋਂ ਦੂਣੀ ਹੋ ਗਈ। ਉਹ ਅਕਸਰ ਕਹਿੰਦਾ ਸੀ, ਝਾੜੂ ਨੇ ਮੇਰੀ ਕਿਸਮਤ ਬਦਲ ਦਿੱਤੀ। ਪਰ ਅਸੀਂ ਆਪਣੀ ਆਦਤਾਂ ਤੇ ਰੂਟੀਨ ਵਿੱਚ ਇੰਨੇ ਫਸੇ ਹੁੰਦੇ ਹਾਂ ਕਿ ਉਹ ਛੋਟਾ ਜਿਹਾ ਬਦਲਾਅ ਕਰਨ ਤੋਂ ਰਹਿ ਜਾਂਦੇ ਹਾਂ। ਪੁਰਾਣੇ ਸਮੇਂ ਵਿੱਚ ਜਦੋਂ ਰਾਤ ਨੂੰ ਝਾੜੂ ਰੱਖਣ ਦਾ ਸਮਾਂ ਆਉਂਦਾ ਸੀ, ਤਾਂ ਸਾਡੀ ਦਾਦੀ ਮਾਂ ਹੌਲੀ-ਹੌਲੀ ਇੱਕ ਮੰਤਰ ਜਪਦੀ ਸੀ। ਉਹ ਕਹਿੰਦੀ ਸੀ, ਇਹ ਗੱਲ ਕੋਈ ਟੋਨਾ ਟੋਟਕਾ ਨਹੀਂ, ਇਹ ਤਾਂ ਆਪਣੀ ਨੀਅਤ ਨੂੰ ਸਹੀ ਰਾਹ ਤੇ ਲੈ ਜਾਣ ਦਾ ਤਰੀਕਾ ਹੈ। ਝਾੜੂ ਨਾਲ ਸਾਰੀ ਮਾੜੀ ਐਨਰਜੀ, ਰੁਕਾਵਟਾਂ, ਝਗੜੇ ਤੇ ਪੈਸੇ ਦੀ ਘਾਟ ਸਾਫ਼ ਹੋ ਕੇ ਬਾਹਰ ਜਾ ਰਹੀ ਹੈ। ਅਰਦਾਸ। ਦਾਦੀ ਮਾਂ ਕਹਿੰਦੀ, ਪੁੱਤ, ਝਾੜੂ ਨੂੰ ਉਲਟਾ ਨਾ ਰੱਖਣਾ, ਉਸ ਦੀ ਤੀਲੀ ਹਮੇਸ਼ਾ ਹੇਠਾਂ ਰੱਖ ਤੇ ਜਿੱਥੇ ਰੱਖੀਏ ਉਹ ਜਗ੍ਹਾ ਸਾਫ਼ ਹੋਣੀ ਚਾਹੀਦੀ ਹੈ। ਉਹ ਰੱਖਣ ਤੋਂ ਪਹਿਲਾਂ ਦੋ ਹੱਥ ਜੋੜ ਕੇ ਹੌਲੀ ਆਵਾਜ਼ ਵਿੱਚ ਕਹਿੰਦੀ, ਮਾਂ ਲਕਸ਼ਮੀ, ਜਿਵੇਂ ਇਹ ਧੂੜ ਦੂਰ ਹੋਈ ਹੈ, ਤਿਵੇਂ ਮੇਰੇ ਘਰੋਂ ਗਰੀਬੀ, ਰੋਗ ਤੇ ਝਗੜੇ ਦੂਰ ਹੋਣ।
ਨਤੀਜਾ, ਇਹ ਸੁਣਨ ਵਿੱਚ ਬਹੁਤ ਸਧਾਰਨ ਲੱਗਦਾ ਹੈ, ਪਰ ਜਿਨ੍ਹਾਂ ਲੋਕਾਂ ਨੇ ਇਹ ਨਿਯਮਿਤ ਕੀਤਾ, ਉਹਨਾਂ ਦੇ ਘਰ ਨਾ ਸਿਰਫ ਪੈਸੇ ਦੀ ਆਵਕ ਵਧੀ, ਸਗੋਂ ਘਰ ਦੇ ਮੈਂਬਰਾਂ ਵਿੱਚ ਪਿਆਰ ਵੀ ਵਧ ਗਿਆ। ਮੇਰੀ ਆਪਣੀ ਅੱਖਾਂ ਦੇ ਸਾਹਮਣੇ ਇੱਕ ਮੇਰਾ ਮਿੱਤਰ ਜੋ ਕਾਫੀ ਸਮੇਂ ਤੋਂ ਕਰਜ਼ੇ ਵਿੱਚ ਸੀ, ਸਿਰਫ ਇਹ ਆਦਤ ਅਪਣਾਉਣ ਤੋਂ ਬਾਅਦ ਆਪਣੇ ਕਰਜ਼ੇ ਤੋਂ ਮੁਕਤ ਹੋ ਗਿਆ। ਇਹ ਗੱਲ ਮੇਰੇ ਪਿੰਡ ਦੀ ਹੀ ਹੈ। ਇੱਕ ਪਰਿਵਾਰ ਸੀ, ਬਹੁਤ ਹੀ ਹਸਮੁਖ, ਮਿਹਨਤੀ ਤੇ ਸਭ ਨਾਲ ਪਿਆਰ ਕਰਨ ਵਾਲੇ। ਘਰ ਦੇ ਮੁਖੀ ਦਾ ਨਾਮ ਸੀ ਬਲਵੰਤ ਸਿੰਘ। ਉਹਨਾਂ ਦਾ ਘਰ ਪਿੰਡ ਵਿੱਚ ਸਭ ਤੋਂ ਵੱਡਾ ਸੀ, ਪਰ ਪੈਸੇ ਦਾ ਟਿਕਾ ਨਹੀਂ ਸੀ। ਜਿੰਨਾ ਵੀ ਕਮਾਉਂਦੇ, ਉਨਾ ਹੀ ਤੇਜ਼ੀ ਨਾਲ ਖਰਚ ਹੋ ਜਾਂਦਾ। ਦਾਦੀ ਦੀ ਚੇਤਾਵਨੀ। ਇੱਕ ਵਾਰ ਮੇਰੀ ਦਾਦੀ ਨੇ ਬਲਵੰਤ ਸਿੰਘ ਦੀ ਪਤਨੀ ਨੂੰ ਕਿਹਾ, ਬੀਬੀ ਜੀ, ਰਾਤ ਨੂੰ ਝਾੜੂ ਨਾ ਲਾਇਆ ਕਰੋ ਤੇ ਕੂੜਾ ਸਵੇਰੇ ਸੁੱਟੋ। ਪਰ ਉਹ ਹੱਸ ਕੇ ਕਹਿੰਦੀ, ਉਹ ਦਾਦੀ ਜੀ, ਇਹ ਸਭ ਅੰਧ ਵਿਸ਼ਵਾਸ ਹੈ, ਮੈਂ ਤਾਂ ਸੌਣ ਤੋਂ ਪਹਿਲਾਂ ਪੂਰਾ ਘਰ ਸਾਫ਼ ਕਰਦੀ ਹਾਂ। ਨੁਕਸਾਨ ਦੀ ਕਹਾਣੀ। ਕੁਝ ਮਹੀਨੇ ਬਾਅਦ ਬਲਵੰਤ ਸਿੰਘ ਦਾ ਕਾਰੋਬਾਰ ਘਾਟੇ ਵਿੱਚ ਚਲਾ ਗਿਆ। ਉਹਨਾਂ ਨੇ ਆਪਣੀਆਂ ਬਚਤਾਂ ਖਤਮ ਕਰ ਦਿੱਤੀਆਂ ਤੇ ਕਰਜ਼ਾ ਵੀ ਲੈ ਲਿਆ। ਘਰ ਦਾ ਮਾਹੌਲ ਬਦਲ ਗਿਆ, ਹਾਸੇ ਘੱਟ ਹੋ ਗਏ, ਗੱਲਬਾਤ ਵਿੱਚ ਤਣਾਅ ਵੱਧ ਗਿਆ। ਬਦਲਾਅ ਦੀ ਸ਼ੁਰੂਆਤ। ਇੱਕ ਦਿਨ ਬਲਵੰਤ ਸਿੰਘ ਨੇ ਆਪ ਮੇਰੀ ਦਾਦੀ ਨੂੰ ਮਿਲ ਕੇ ਕਿਹਾ, ਦਾਦੀ ਜੀ, ਤੁਸੀਂ ਜੋ ਗੱਲ ਕਹੀ ਸੀ, ਉਹ ਸ਼ਾਇਦ ਸੱਚ ਸੀ। ਹੁਣ ਮੈਂ ਤੇ ਮੇਰੀ ਘਰਵਾਲੀ ਰਾਤ ਨੂੰ ਝਾੜੂ ਬਾਹਰ ਨਹੀਂ ਰੱਖਾਂਗੇ ਤੇ ਕੂੜਾ ਸਵੇਰੇ ਹੀ ਸੁੱਟਾਂਗੇ। ਵਾਪਸੀ ਦਾ ਸਫ਼ਰ। ਛੇ ਮਹੀਨੇ ਦੇ ਅੰਦਰ ਅੰਦਰ ਉਹਨਾਂ ਦਾ ਕਾਰੋਬਾਰ ਹੌਲੀ-ਹੌਲੀ ਸੰਭਲ ਗਿਆ। ਪੈਸੇ ਦਾ ਟਿਕਾਅ ਵੱਧ ਗਿਆ ਤੇ ਘਰ ਵਿੱਚ ਪਿਆਰ ਮੁੜ ਆ ਗਿਆ। ਬਲਵੰਤ ਸਿੰਘ ਅਕਸਰ ਕਹਿੰਦੇ, ਕਈ ਵਾਰ ਛੋਟੀ ਗੱਲ ਵੱਡਾ ਫਰਕ ਪਾ ਸਕਦੀ ਹੈ। ਝਾੜੂ ਵਾਲੇ ਨਿਯਮ ਦੇ ਨਾਲ ਇੱਕ ਹੋਰ ਸਧਾਰਨ ਪਰ ਪ੍ਰਭਾਵਸ਼ਾਲੀ ਉਪਾਅ ਹੈ, ਰਾਤ ਦਾ ਪਾਣੀ ਵਾਲਾ ਉਪਾਅ। ਇਹ ਉਪਾਅ ਮੇਰੀ ਨਾਨੀ ਮਾਂ ਦੱਸਦੀ ਸੀ ਤੇ ਉਹ ਕਹਿੰਦੀ ਸੀ, ਪਾਣੀ ਘਰ ਦੀ ਸ਼ੁੱਧਤਾ ਤੇ ਪੋਜ਼ਿਟਿਵਿਟੀ ਦਾ ਰਖਵਾਲਾ ਹੁੰਦਾ ਹੈ। ਉਪਾਅ ਕਰਨ ਦਾ ਤਰੀਕਾ। ਇੱਕ, ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਸਾਫ਼ ਕੱਚ ਦਾ ਗਲਾਸ ਜਾਂ ਪਿੱਤਲ ਦਾ ਲੋਟਾ ਲਓ। ਦੋ, ਇਸ ਵਿੱਚ ਤਾਜ਼ਾ ਪਾਣੀ ਭਰੋ। ਤਿੰਨ, ਇਸ ਪਾਣੀ ਵਿੱਚ ਇੱਕ ਚਾਂਦੀ ਦਾ ਸਿੱਕਾ ਜਾਂ ਰੁਪਏ ਦਾ ਸਿੱਕਾ ਪਾ ਦਿਓ। ਚਾਰ, ਇਹ ਗਲਾਸ ਘਰ ਦੇ ਉੱਤਰ ਪੂਰਬ ਈਸ਼ਾਨ ਕੋਣ ਕੋਨੇ ਵਿੱਚ ਰੱਖੋ। ਪੰਜ, ਸਵੇਰੇ ਉੱਠ ਕੇ ਇਹ ਪਾਣੀ ਤੁਲਸੀ ਦੇ ਪੌਦੇ ਜਾਂ ਕਿਸੇ ਹਰੇ ਭਰੇ ਪੌਦੇ ਵਿੱਚ ਪਾ ਦਿਓ। ਇਸ ਦਾ ਅਰਥ, ਪਾਣੀ ਨਕਾਰਾਤਮਕ ਐਨਰਜੀ ਨੂੰ ਸੋਖ ਲੈਂਦਾ ਹੈ। ਚਾਂਦੀ ਦਾ ਸਿੱਕਾ ਚੰਦਰਮਾ ਤੇ ਸ਼ਾਂਤੀ ਦੀ ਐਨਰਜੀ ਲਿਆਉਂਦਾ ਹੈ। ਉੱਤਰ ਪੂਰਬ ਦਿਸ਼ਾ ਗਿਆਨ, ਸਮਰਿੱਧੀ ਤੇ ਆਧਿਆਤਮਿਕ ਸ਼ਕਤੀ ਦਾ ਕੇਂਦਰ ਮੰਨੀ ਜਾਂਦੀ ਹੈ। ਲੋਕਾਂ ਦਾ ਅਨੁਭਵ। ਜਿਨ੍ਹਾਂ ਨੇ ਇਹ ਉਪਾਅ ਝਾੜੂ ਵਾਲੇ ਨਿਯਮ ਦੇ ਨਾਲ ਕੀਤਾ, ਉਹ ਕਹਿੰਦੇ ਹਨ ਕਿ ਘਰ ਵਿੱਚ ਕਲੇਸ਼ ਘੱਟ ਹੋਏ, ਪੈਸੇ ਦੀ ਆਵਕ ਵਧੀ ਤੇ ਸਿਹਤ ਵਿੱਚ ਵੀ ਸੁਧਾਰ ਆਇਆ। ਇਹ ਗੱਲ ਮੇਰੇ ਦੋਸਤ ਦੇ ਪਿੰਡ ਦੀ ਹੈ। ਉੱਥੇ ਇੱਕ ਪਰਿਵਾਰ ਰਹਿੰਦਾ ਸੀ, ਪਤੀ, ਪਤਨੀ ਤੇ ਦੋ ਬੱਚੇ।
ਘਰ ਮਿੱਟੀ ਦਾ ਸੀ, ਛੱਤ ਤੋਂ ਮੀਂਹ ਦੇ ਦਿਨ ਪਾਣੀ ਟਪਕਦਾ ਸੀ। ਪਤੀ ਮਜ਼ਦੂਰੀ ਕਰਦਾ ਸੀ, ਪਰ ਰੋਜ਼ ਦੀ ਕਮਾਈ ਨਾਲ ਸਿਰਫ ਰੋਟੀ ਕੱਪੜੇ ਦਾ ਜੁਗਾੜ ਹੁੰਦਾ ਸੀ। ਦੁੱਖਾਂ ਦੀ ਲੜੀ। ਬੱਚੇ ਬਿਮਾਰ ਰਹਿੰਦੇ ਸਨ, ਦਵਾਈ ਲਈ ਪੈਸਾ ਨਹੀਂ ਸੀ। ਘਰ ਦੇ ਅੰਦਰ ਹਮੇਸ਼ਾ ਇੱਕ ਤਣਾਅ ਦਾ ਮਾਹੌਲ ਸੀ। ਪਤਨੀ ਅਕਸਰ ਰੋਂਦੀ ਸੀ, ਕਿਉਂ ਸਾਡੀ ਕਿਸਮਤ ਏਦਾਂ ਦੀ ਹੈ? ਬਜ਼ੁਰਗ ਦੀ ਸਲਾਹ। ਇੱਕ ਦਿਨ ਪਿੰਡ ਦੇ ਇੱਕ ਬਜ਼ੁਰਗ ਨੇ ਉਹਨਾਂ ਨੂੰ ਮਿਲ ਕੇ ਕਿਹਾ, ਪੁੱਤ, ਮੈਂ ਤੈਨੂੰ ਦੋ ਸਧਾਰਨ ਗੱਲਾਂ ਦੱਸਦਾ ਹਾਂ, ਕਰਕੇ ਵੇਖੀਂ। ਰਾਤ ਨੂੰ ਝਾੜੂ ਮਾਰ ਕੇ ਕੂੜਾ ਬਾਹਰ ਨਾ ਸੁੱਟ ਤੇ ਸੌਣ ਤੋਂ ਪਹਿਲਾਂ ਪਾਣੀਵਾਲਾਉਪਾਅ ਕਰ। ਉਹਨਾਂ ਨੇ ਹੱਸ ਕੇ ਕਿਹਾ, ਇਹਨਾਂ ਨਾਲ ਕੀ ਬਦਲੇਗਾ? ਬਜ਼ੁਰਗ ਨੇ ਪਿਆਰ ਨਾਲ ਕਿਹਾ, ਪੁੱਤ, ਕਈ ਵਾਰ ਵੱਡੇ ਬਦਲਾਅ ਲਈ ਛੋਟੇ ਕਦਮ ਹੀ ਕਾਫੀ ਹੁੰਦੇ ਹਨ। ਬਦਲਾਅ ਦੀ ਸ਼ੁਰੂਆਤ। ਉਹਨਾਂ ਨੇ ਇਹ ਦੋਵੇਂ ਉਪਾਅ ਨਿਯਮਿਤ ਕਰਨਾ ਸ਼ੁਰੂ ਕਰ ਦਿੱਤਾ। ਪਹਿਲੇ ਹਫ਼ਤੇ ਵਿੱਚ ਹੀ ਘਰ ਦਾ ਮਾਹੌਲ ਹੌਲਾ ਹੋ ਗਿਆ। ਬੱਚਿਆਂ ਦੀ ਤਬੀਅਤ ਸੁਧਰਨ ਲੱਗੀ, ਪਤੀ ਨੂੰ ਕੰਮ 'ਚ ਹੋਰ ਮੌਕੇ ਮਿਲਣ ਲੱਗੇ। ਚਮਤਕਾਰ ਜਿਹਾ ਬਦਲਾਅ। ਛੇ ਮਹੀਨੇ ਵਿੱਚ ਉਹਨਾਂ ਨੇ ਆਪਣਾ ਪੁਰਾਣਾ ਕਰਜ਼ਾ ਚੁਕਾ ਦਿੱਤਾ। ਇੱਕ ਸਾਲ ਬਾਅਦ।